ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਡੱਬੀਆਂ ਵਹਿੜਾਂ ਵਿਖਾਉਣੀਆਂ ਪ੍ਰਿੰਟ ਵਾਲੀਆਂ। ਇੱਕ ਤਾਂ ਤਾਜੀ ਸੂਈ ਸਵਾਈ ਆ, ਉਹ ਬੱਚਾ ਪਰੇ ਖੜਾ, ਇੱਕ ਸੂਣ ਨੂੰ ਤਿਆਰ ਹੈ, ਗੱਭਣ ਵੱਛੀ ਹੈ। ਇਹ ਦੋ ਨਗ ਸੇਲ ਹੈ, ਸੋਹਣੀਆਂ ਵਹਿੜਾਂ, ਵਜਨ ਵਾਲੀਆਂ, ਚੰਗੇ ਦੁੱਧ ਵਾਲੀਆਂ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ
ਨਾਮ ਵੀਰੇ ਜਸ਼ਨ ਗੰਧਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਫੋਨ ਨੰਬਰ ਦੱਸ ਜੀ।
9876624531 ਬਾਈ।
ਇੱਕ ਵਾਰੀ ਫੇਰ ਦੱਸ ਜੀ।
9876624531 ਜੀ।
ਦੋ ਨਗ ਜਸ਼ਨੇ?
ਹਾਂ ਵੀਰੇ, ਦੋ ਵਹਿੜਾਂ ਅੱਜ।
ਗੱਭਣ ਤੋਂ ਸ਼ੁਰੂ ਕਰ ਲੈ, ਕਿੰਨਵਾਂ ਸੂਆ?
ਇਹ ਵੀਰੇ ਦੂਜੇ ਸੂਏ ਸੂੰਦੀ ਆ ਵਹਿੜ। ਦਿਨ ਬਸ ਇੱਕ ਦੋ ਹੀ ਲਊ, ਤਿਆਰ ਹੀ ਮੰਨਿਆ ਅਗਲਾ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ 20 ਲੀਟਰ ਦੇ ਦੂ ਨਾਰਮਲੀ।
ਸੀਲ ਸਾਊ?
ਸੀਲ ਫੁੱਲ ਆ ਵੀਰੇ, ਕੋਈ ਚੱਕਰ ਨਹੀਂ, ਜੋ ਮਰਜ਼ੀ ਬਹਿ ਲੈ।
ਕੱਢੀਏ ਬਾਹਰ ਨੂੰ। ਦੋਸਤੋ, ਦੂਜੇ ਸੂਏ ਵੱਛੀ ਸੂੰਦੀ ਹੈ, HF ਨਸਲ ਦੀ ਡੱਬੀ ਵਹਿੜ ਆ। ਦੋਸਤੋ, ਹੁਣ ਮੌਸਮ ਬਦਲ ਗਿਆ, ਅੱਗੇ ਸਿਆਲ ਆ ਜਾਣੇ ਆ। ਹੁਣ ਜ਼ਿਆਦਾ ਵੀਡੀਓ ਦੋਸਤੋ HF ਨਸਲ ਦੀਆਂ ਵਹਿੜਾਂ ਦੀ ਰੈਗੂਲਰ ਵੇਖਣ ਨੂੰ ਮਿਲਿਆ ਕਰੂ। ਵਿੱਚ ਕੋਈ ਵੀਡੀਓ ਕ੍ਰੋਸ ਅੰਗ ਦੀ ਵੀ ਮਿਲ ਜਾ ਕਰੂ, ਵਿੱਚ ਜਰਸੀ ਵੀ ਹੋਣੀਆਂ, ਪਰ ਜ਼ਿਆਦਾ ਵੀਡੀਓ ਡੱਬੀਆਂ ਵਹਿੜਾਂ ਦੀ ਹੋਇਆ ਕਰੂਗੀ, ਕਿਉਂਕਿ ਰੁੱਤ ਦੇ ਹਿਸਾਬ ਨਾਲ ਜ਼ਿਆਦਾ ਪਸ਼ੂ ਉਹੀ ਸੇਲ ਹੁੰਦੇ ਆ ਜਿਨ੍ਹਾਂ ਦੀ ਰੁੱਤ ਆ, ਕਿਉਂਕਿ ਹੁਣ ਡੱਬੀਆਂ ਵਹਿੜਾਂ ਦੇ ਦਿਨ ਆ ਗਏ ਆ। ਦੂਜਾ ਸੂਆ, ਡੱਬੀ ਵੱਛੀ, ਵਜਨ ਵੁਜਨ ਬਹੁਤ ਹੈ, ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, 20 ਕਿਲੋ ਦੁੱਧ ਪਿਆ ਜੂ। ਬਾਕੀ ਡੱਬੀ ਵੱਛੀ ਪ੍ਰਿੰਟ ਵਾਲੀ ਹੋਵੇ, ਵਜਨ ਵਾਲੀ ਹੋਵੇ, ਉਹ 20 ਕਿਲੋ ਦੁੱਧ ਨਾ ਦੇਵੇ ਤੇ ਫਿਰ ਦੇਣਾ ਵੀ ਕਿਹੜੀ ਨੇ ਆ। ਸਾਈਡਾਂ 'ਚ ਹਲਕਿਆਂ 'ਚ ਵਲ ਢਿੱਲਾਂ ਬਾਕੀ ਆ। ਬਾਕੀ ਹੋ ਸਕਦਾ ਵੀਰ ਕਹਿੰਦਾ ਇੱਕ ਅੱਧਾ ਦਿਨ ਲੈ ਜੇ। ਬਾਕੀ ਜਿੰਨੀ ਕੁ ਵਲ ਢਿੱਲ ਤੁਸੀਂ ਵੇਖ ਰਹੇ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਥਣ ਬਹੁਤ ਚੰਗਾ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ, ਜਾਨ ਵਾਲਾ ਥਣ, ਭਾਵੇਂ ਅਗਲਾ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਫੂਟ ਨਹੀਂ, ਛਾਂਗ ਨਹੀਂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਚਿੱਟੇ ਰੰਗ ਦੀ ਵੱਛੀ ਹੈ, ਵਿੱਚ ਕਾਲੇ ਰੰਗ ਦੇ ਮੋਟੇ ਡੱਬ ਆ। ਦੁਬਾਰਾ ਦੂਸਰੀ ਸਾਈਡ ਤੋਂ ਵੀ ਥਣ ਵੇਖ ਲਓ। ਫੁੱਲ ਜਾਤ ਵਾਲੀ ਵੱਛੀ ਹੈ, ਚਮਕ ਚਮਕ ਪਿੰਡੇ 'ਚ ਪੂਰੀ ਹੈ, ਸ਼ੀਸ਼ੇ ਵਾਂਗੂ ਚਮਕਦੀ ਹੈ। ਮੁੱਲ ਜਸ਼ਨੇ ਵੀ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਵੀਰੇ ਦਾ 72,000।
ਮਾਣ ਤਾਣ ਹੋ ਜੂ?
ਕਰ ਦਾਂਗੇ ਬਾਈ।
ਕਮਾਲ ਆ ਇਸਨੇ। ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, 72,000। 72,000 ਚੋਂ ਵੀਰ ਕਹਿੰਦਾ ਮਾਣ ਤਾਣ ਹੋ ਜੂ। ਐਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ, 20 ਕਿਲੋ ਦੁੱਧ ਵਾਲੀ ਡੱਬੀ ਵਹਿੜ ਵਜਨ ਵਾਲੀ ਦਿੰਦਾ ਵੀ ਕੌਣ ਭੈਣ ਭਰਾ। ਤੇ ਜੇ ਫਾਰਮਾਂ 'ਚ ਜਾ ਵੜ ਗਈ ਉਹ ਤਾਂ ਉਦੋਂ ਦੁੱਗਣੀਆਂ ਗੱਲਾਂ ਹੋ ਜਾਂਦੀਆਂ ਮੁੱਲ ਦੀਆਂ ਤਾਂ, ਪਰ ਬਿਲਕੁਲ ਜਾਇਜ਼ ਮੁੱਲ।
ਚਾਰੂ ਚੂਰੂ ਵੀ ਫੁੱਲ ਆ, ਵੇਖ ਲੈ ਤੇਰੇ ਸਾਹਮਣੇ ਘਾਹ ਖੁਰਕ ਵੀ ਤੁਰੀ ਜਾਂਦੀ।
ਦੋਸਤੋ, ਖਾਣ ਪੀਣ ਦੀ ਵੀ ਖੁੱਲੀ ਆ, ਤੁਸੀਂ ਵੇਖ ਹੀ ਰਹੇ ਆ, ਤੁਰੀ ਜਾਂਦੀ ਬੁਰਕੇ ਭਰਦੀ ਤੁਰੀ ਜਾਂਦੀ ਆ। ਤੇ ਸਹੀ ਮਾਇਨੇ ਪਸ਼ੂ ਦੁੱਧ ਵੱਧ ਦਿੰਦਾ ਵੀ ਉਹੀ ਆ ਜਿਹੜਾ ਖਾਣ ਪੀਣ ਦਾ ਖੁੱਲਾ ਹੋਵੇ, ਜਿਹੜਾ ਕੁਛ ਪਾ ਲਿਆ ਉਹੀ ਛਕ ਲਿਆ, ਉਹੀ ਦੁੱਧ ਦੀ ਬਾਲਟੀ ਡੱਕਦੀ ਆ ਵੈੜ। ਕਈ ਪਸ਼ੂ ਹੁੰਦੇ ਆ ਚੱਜ ਨਾਲ ਦਾਣਾ ਵੀ ਨਹੀਂ ਖਾਂਦੇ, ਮੂੰਹ ਜਿਹਾ ਮਾਰੀ ਜਾਂਦੇ, ਫਿਰ ਉਹ ਜਿਹਾ ਪਸ਼ੂ ਨੇ ਦੁੱਧ ਦੇਣਾ ਜੇਬ ਜਿਹਾ ਦਾਣਾ ਪੱਠਾ ਖਾਣਾ। ਪਰ ਇਹ ਖਾਣ ਪੀਣ ਦੀ ਫੁੱਲ ਖੁੱਲੀ ਆ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੂ। ਹੋ ਸਕਦਾ 2 ਕਿਲੋ ਕੋਈ ਦੁੱਧ ਵੱਧ ਪਿਆ ਜੇ, ਕਿਉਂਕਿ ਵੱਛੀ ਜਾਤ ਆ ਰਹੀ ਆ, ਉਹ ਦੁੱਧ ਦੇਣਾ ਅੱਗੇ ਤੁਹਾਡੀ ਸੇਵਾ ਨੇ ਆ। ਸੀਲ ਸਾਊ ਫੁੱਲ ਡੱਬੀ ਵੱਛੀ, ਦੂਜਾ ਸੂਆ, ਮੁੱਲ ਜਮਾ ਜਾਇਜ਼ ਹੀ ਆ 72,000 ਵਿੱਚੋਂ ਮੌਕੇ ਤੇ ਕੋਈ ਥੋੜਾ ਘਣਾ ਮਾਨ ਤਾਨ ਹੋ ਜੂ। 2 ਨੰਬਰ ਤੇ ਆ ਜਸ਼ਨ।
ਇਹ ਵੀ ਵੀਰੇ ਦੂਜੇ ਸੂਏ ਸੂਈ ਆ ਵੈੜ। ਅੱਜ ਇਹਨੂੰ ਸਹੀ 7-8 ਦਿਨ ਹੋ ਗਏ ਸੂਈ ਨੂੰ ਵੀਰੇ।
ਠੀਕ ਹੈ।
ਦੁੱਧ ਹੁਣ ਵੀਰੇ 16 ਤੋਂ 17 ਲੀਟਰ ਡੱਬੇ ਮਾਰ ਲਿਆ ਆਪਣੇ ਘਰੇ ਕੋਈ ਵੀ।
ਇਸ ਟਾਈਮ ਤਿਆਰ ਆ।
ਤਿਆਰ ਆ ਬਾਈ।
ਮਗਰ
ਮਗਰ ਵੱਛਾ ਬਈ, ਜੇਰ ਜੂਰ ਦੀ ਵੀਡੀਓ ਆਪਣੇ ਕੋਲੇ ਸਾਰਾ ਕੁਝ ਹੈਗੀ ਆ।
ਕੱਢੀਏ ਬਾਹਰ ਨੂੰ, ਹੋਰ ਵਧਾ ਦੂ।
ਹਾਂ ਵੀਰੇ, ਜਾ ਵੜੂਗੀ 20 ਲੀਟਰ ਤੇ ਨਾਰਮਲੀ।
ਸਹੀ ਆ। ਦੋਸਤੋ, 7-8 ਦਿਨਾਂ ਦੀ ਵੀਰ ਕਹਿੰਦਾ ਸੂਈ ਆ, ਅੱਜ 16 ਤੋਂ 17 ਡੱਬੇ ਮਿਲਣ ਵਾਲੇ ਤਿਆਰ ਆ, ਕਹਿਣ ਵਾਲੀਆਂ ਗੱਲਾਂ ਨਹੀਂ। ਬਾਕੀ ਸੂਈ ਸਵਾਈ ਹੈਗੀ ਆ, ਜੋ ਚੀਜ਼ ਆ ਤੁਹਾਡੇ ਸਾਹਮਣੇ ਆ। ਸੁਬਾਹ ਵੀ ਅਗਲਾ ਆ ਜੇ ਡੱਬਾ ਬਾਲਟੀ ਲੈ ਕੇ 6 ਵਜੇ ਤੇ ਸ਼ਾਮ ਨੂੰ ਵੀ ਆ ਜੇ, ਅਗਲੇ ਦਿਨ ਭਾਵੇਂ ਫੇਰ ਚੋਲੇ। ਇੱਕ ਗੱਲ ਹੋਰ ਆ, ਵੀਡੀਓ ਬਣਾਉਣ ਦਾ ਸਮਾਂ ਸੁਬਾਹ ਦਾ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਸੁਬਾਹ ਦੀ ਚਵਾਈ ਹੋਈ ਵੀ ਆ, ਉਹ ਹਿਸਾਬ ਨਾਲ ਹਵਾਨਾ ਕਰਮ ਵਾਲੀ ਹੁਣ ਵੀ ਬਹੁਤ ਸੋਹਣਾ ਵਿਖਾਉਂਦੀ ਆ। 9:15 ਵੀਡੀਓ ਬਣਾ ਰਹੇ ਆ, 9:15 ਤੇ। ਜੇ ਕਿਤੇ ਸ਼ਾਮ ਦੇ ਵੇਲੇ ਵੀਡੀਓ ਬਣਾਉਂਦੇ 4-5 ਵਜੇ, ਇਹਦਾ ਹਵਾਨਾ ਵੀ ਇੱਕ ਨੰਬਰ ਵੈੜ ਵਾਂਗੂ ਵੱਡਾ ਤਿਆਰ ਕੀਤਾ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਗੱਭਣ ਦਾ ਤਾਂ ਚਲੋ ਵਹਿਮ ਹੁੰਦਾ, ਇਹਦਾ ਕਾਹਦਾ ਵਹਿਮ, ਭਾਵੇਂ 4 ਟਾਈਮ ਚੋ ਕੇ ਲੈ ਜਾਓ। ਥਣ ਇਹਦੇ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। HF ਨਸਲ ਦੀ ਡੱਬੀ ਵੱਛੀ ਪ੍ਰਿੰਟ ਵਾਲੀ। ਦੋਸਤੋ, ਦੋਵਾਂ ਦੇ ਵਹਿੜਾਂ ਦੇ ਪਿੰਡਿਆਂ 'ਚ ਚਮਕ ਚਮਕ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਜਸ਼ਨ, ਉਹ ਮਗਰ ਮੱਖੀ ਜੀ ਕਿਵੇਂ ਬਹਿੰਦੀ ਬਾਈ ਮਗਰਲੇ ਥਣ ਤੇ?
ਕਿੱਥੇ? ਉਹਦਾ ਉਹ ਵੀਰੇ ਮਾੜਾ ਜਿਹਾ ਜ਼ਖਮ ਹੋਇਆ ਸੀ ਥੋੜਾ ਜਿਹਾ, ਲੀਣ ਜਿਹਾ ਆਇਆ, ਉਹਦਾ ਕੋਈ ਚੱਕਰ ਨਹੀਂ ਵੀਰੇ, ਪੀੜ ਪੂੜ ਵੀ ਨਹੀਂ ਮੰਨਦੀ ਗੀ।
ਠੀਕ ਹੈ, ਠੀਕ ਹੈ।
ਇਧਰਲੇ ਪਾਸੇ ਆ ਨਾ।
ਹੂੰ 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 ਦੋਸਤੋ, ਉਹਦਾ ਕੋਈ ਚੱਕਰ ਨਹੀਂ ਬਾਈ ਕਹਿੰਦਾ, ਬਾਕੀ ਸੂਈ ਸਵਾਈ ਹੈਗੀ ਆ, ਆਪਦੀ ਚੋ ਕੇ ਲੈ ਜਾਓ, ਇਹ ਤਾਂ ਕੋਈ।
ਨਹੀਂ, ਇਹਦਾ ਕੋਈ ਚੱਕਰ ਨਹੀਂਗਾ ਬਾਈ। ਇਹਦਾ ਕਈ ਵਾਰ ਨਾ ਬੱਚਾ ਬੁੱਚਾ ਛੱਡੀ ਦਾ ਦੰਦ ਦੁੰਦ ਮਾਰ ਦਿੰਦਾ ਨਾ, ਉਹਦਾ ਕਰਕੇ ਇਹਦਾ ਪੀੜ ਵੀ ਨਹੀਂ ਮੰਨਦੀ ਗੀ।
ਠੀਕ ਹੈ, ਸਹੀ ਆ। ਦੋਸਤੋ, ਬੱਚੇ ਦਾ ਵੀਰ ਕਹਿੰਦਾ ਥਣ ਤੇ ਦੰਦ ਜਿਹਾ ਮਾਰਿਆ ਵਾ, ਬਾਕੀ ਜੋ ਚੀਜ਼ ਆ ਤੁਹਾਡੇ ਸਾਹਮਣੇ ਆ, ਸੂਈ ਸਵਾਈ ਹੈਗੀ ਆ। 16 ਤੋਂ 17 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ। ਸੁਬਾਹ ਵੀ ਚੋ ਲਿਓ, ਸ਼ਾਮ ਨੂੰ ਵੀ ਚੋ ਲਿਓ, ਅਗਲੇ ਦਿਨ ਭਾਵੇਂ ਫੇਰ ਚੋ ਲਿਓ, 3 ਟਾਈਮ ਬਾਈ ਕਹਿੰਦਾ ਚੋ ਕੇ ਲੈ ਜਾਓ। ਪਹਿਲੀ ਗੱਲ ਤਾਂ 2 ਟਾਈਮ ਹੀ ਬਹੁਤ ਹੁੰਦੇ ਆ, ਨਹੀਂ ਸਹੀ ਮਾਇਨੇ ਤਾਂ ਪਸ਼ੂ ਇੱਕ ਟਾਈਮ ਹੀ ਦੁੱਧ ਦਾ ਦੱਸ ਦਿੰਦਾ, ਜੇ ਦੋ ਟਾਈਮ ਚੋਣੀ ਤੁਸੀਂ ਦੋ ਟਾਈਮ ਚੋ ਲਿਓ, ਨਹੀਂ 16 17 ਦੁੱਧ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਆ। 7-8 ਦਿਨਾਂ ਦੀ ਸੂਈ ਆ, 20 ਲੀਟਰ ਤੱਕ ਬਾਈ ਦੱਸਦਾ ਦੁੱਧ ਪਿਆ ਜੂਗੀ। ਜੇਰ ਦੀ ਵੀਡੀਓ ਹੈਗੀ ਆ, ਜੇਰ ਦੀ ਬਾਈ ਕਹਿੰਦਾ ਗਾਰੰਟੀ ਆ। ਦੂਜਾ ਸੂਆ, ਸੂਈ ਸਵਾਈ ਤਾਜੀ ਵੈੜ, ਸੀਲ ਇਹ ਵੀ ਬਹੁਤ ਆ।
ਠੰਡੀ ਠੰਡੀ ਵੀ ਫੁੱਲ ਬਾਈ।
ਆ ਤੁਸੀਂ ਵੇਖ ਲਓ।
ਬਾਕੀ ਆਏ ਨਹੀਂ ਵੀਰੇ, ਲੇਵਾ ਨਾ ਜਮਾਂ ਜਿਵੇਂ ਫੰਡਰ ਵੈੜ ਹੁੰਦੀ ਐ ਕਰ ਜਾਂਦੀ ਹੈ ਜਦੋਂ ਚੋ ਲੈਂਦੇ ਬੰਦਾ, ਜਮਾਂ ਨਿਚੋੜ ਦਿੰਦੀ ਹੈ, ਸ਼ਾਮ ਤੱਕ ਸਾਰਾ ਭਰ ਜਾਣਾ ਇਹਨੇ।
ਠੀਕ ਹੈ, ਸਹੀ ਹੈ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਤਾਂ ਹੀ ਵਾਰ-ਵਾਰ ਦੱਸਦਾ, ਐਵੇਂ ਕੋਈ ਭੈਣ ਭਰਾ ਐ ਨਾ ਮੰਨੇ ਕਿ ਲੇਵਾ ਥੋੜਾ ਵਿਖਾਉਂਦੀ ਆ, ਦੁੱਧ ਬਾਹਲਾ ਦੱਸੀ ਜਾਂਦਾ।
ਦੁੱਧ ਬਈ ਜਿੰਨਾ ਦੱਸਿਆ ਓਨਾ ਤਿਆਰ ਹੋਊਗਾ। ਆਪਾਂ ਪਿੱਛੇ ਵੀਡੀਓ ਪਾਈ ਸੀ ਵੈੜ ਵਿੱਚ ਹੀ 18 ਲੀਟਰ ਕਿਹਾ ਸੀ, ਬੰਦੇ ਸ਼ਾਮ ਨੂੰ ਚੋ ਕੇ ਲੈ ਗਏ, ਦੂਜੇ ਦਿਨ ਆਪ ਫੋਨ ਲਾ ਕੇ ਦੱਸਿਆ ਵੀਰੇ ਜਿੰਨਾ ਕਿਹਾ ਸੀ ਓਨਾ ਹੋਇਆ।
ਕਾਲੀ ਵੈੜ।
ਹਾਂ, ਆਪਣਾ ਉਹ ਕੰਮ ਹੈ ਨਹੀਂ ਵੀਰੇ ਵੀ ਅੱਜ ਵੀਡੀਓ ਬਣਾਉਣੀ ਹੈ ਸੁਬਾਹ ਛੱਡ ਦੋ, ਸਾਰਾ ਚੋਣਾ ਭਲਾ ਦੋ ਟਾਈਮ ਚੋਲੇ ਤਿੰਨ ਟਾਈਮ ਚੋਲੇ, ਜਿੰਨਾ ਦੁੱਧ ਕਹਤਾ ਓਨਾ ਹਾਜ਼ਰ ਹੋਊ ਬਈ।
ਸਹੀ ਹੈ ਦੋਸਤੋ, ਇਹ ਵੀ ਵਧੀਆ ਗੱਲ ਹੈ। ਸੁਬਾਹ ਦੀ ਇਹਦੀ ਚਵਾਈ ਹੋਈ ਆ, ਨਹੀਂ ਕਈ ਭੈਣ ਭਰਾ ਦੁੱਧ ਵਿੱਚ ਛੱਡ ਦਿੰਦੇ ਆ, ਉਹ ਮਾੜੀਆਂ ਗੱਲਾਂ। ਜਦੋਂ ਅਗਲੇ ਨੇ ਚੋ ਕੇ ਵੇਖ ਲੈਣਾ ਫੇਰ ਉਹਦੇ 'ਚ ਛੱਡਣ ਵਾਲਾ ਤਾਂ ਕੁਛ ਰਹਿ ਹੀ ਨਹੀਂ ਜਾਂਦਾ। ਪਰ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ। ਬਾਕੀ ਸਮਾਂ ਤੁਹਾਨੂੰ ਮੈਂ ਵਿਖਾ ਹੀ ਦਿੱਤਾ, ਹਵਾਨਾ ਹੁਣ ਖਾਲੀ ਆ, ਇਹਦਾ ਮਤਲਬ ਸੁਬਾਹ ਦੀ ਚਵਾਈ ਹੋਈ ਵੀ ਹੈ। ਜੇ ਨਾ ਸੁਬਾਹ ਦੀ ਚਵਾਈ ਹੁੰਦੀ, ਹਵਾਨਾ ਇਹਨੇ ਇੱਕ ਨੰਬਰ ਵਹਿੜ ਵਾਂਗੂ ਵਿਖਾਉਣਾ ਸੀ, ਕਿਉਂਕਿ ਇਹ ਤਾਂ ਗੱਭਣ ਆ, ਹਵਾਨਾ ਇਹਦਾ ਭਰਿਆ ਵਾ, ਉਹਦਾ ਹਵਾਨਾ ਖਾਲੀ ਆ ਕਿਉਂਕਿ ਸੁਬਾਹ ਦੀ ਚਵਾਈ ਹੋਈ ਆ। ਮੁੱਲ ਉਹਦਾ ਜਸ਼ਨ ਜਾਇਜ਼ ਆ ਬਾਈ,
ਉਹਦਾ ਵੀਰੇ ਮੁੱਲ 65,000 ਮਾਨਤਨ ਕਰ ਦਾਂਗੇ, ਭੋਰਾ ਵੱਧ ਕਰ ਦਾਂਗੇ ਬਈ।
ਜੇ ਕੋਈ ਜੋੜਾ ਲੈ ਲੂ। ਦੋਸਤੋ 2 ਨੰਬਰ ਦੀ 65,000 ਡਿਮਾਂਡ ਹੈ, ਮਾਣ ਤਾਣ ਹੋ ਜੂ। ਜੇ ਕੋਈ ਭੈਣ ਭਰਾ ਜੋੜੀ ਲੈ ਲੈਂਦਾ ਫਿਰ ਵੱਧ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ। ਇਹ ਦੋ ਵਹਿੜਾਂ HF ਨਸਲ ਦੀਆਂ ਡੱਬੀਆਂ, ਜਿਹੜੇ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ, ਜੇ ਕੋਈ ਗੱਭਣ ਵੱਛੀ ਲੈਣ ਦਾ ਚਾਹਵਾਨ ਆ ਤਾਂ ਅਗਲਾ 1 ਨੰਬਰ ਲੈ ਲੇ, ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ 16-17 ਕਿਲੋ ਤਿਆਰ ਆ, ਮਿਣ ਕੇ ਬਾਈ ਕਹਿੰਦਾ ਅਗਲਾ ਲੈ ਜੇ। ਬਾਕੀ ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜੇ ਕਿਸੇ ਨੇ ਵੀਡੀਓ ਕਾਲ ਤੇ ਆਪਦੀ ਤਸੱਲੀ ਕਰਨੀ ਹੋਵੇ, ਆਪਦੇ ਫੋਨ ਤੇ ਵੇਖਣੀ ਹੋਵੇ ਵੀਡੀਓ, ਤੇ ਅਗਲਾ ਵੀਡੀਓ ਕਾਲ ਕਰ ਲੇ। ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ ਦੇ ਨਾਲ।